ਸੰਗਤ ਜੀ, ਆਪਾਂ ਜਦੋਂ ਦਰਸ਼ਨ ਕਰਨ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਂਦੇ ਆ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ, ਉਸ ਸਮੇਂ ਆਪਾਂ ਨੂੰ ਇੱਕ ਜ਼ਰੂਰੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ ਕਿ ਆਪਾਂ ਜਦੋਂ ਲੰਗਰ ਹਾਲ ਵਾਲੇ ਪਾਸਿਓਂ ਜਾਂਦੇ ਆ ਤਾਂ ਸੱਜੇ ਪਾਸੇ ਇੱਕ ਇਸ ਤਰ੍ਹਾਂ ਟੂਟੀਆਂ ਦਾ ਵਾਸ਼ਰੂਮ ਬਣਿਆ ਹੋਇਆ, ਕਿਉਂਕਿ ਜਿਹੜੀਆਂ ਸੰਗਤਾਂ ਦੂਰੋਂ ਆਉਂਦੀਆਂ ਜਾਂਦੀਆਂ, ਆਪਾਂ ਰਸਤੇ 'ਚ ਬਾਥਰੂਮ ਵੀ ਕਰਦੇ ਆ, ਕੁਝ ਖਾਣਾ ਪੀਣਾ ਵੀ ਖਾਂਦੇ ਆ, ਉਹਨਾਂ ਵਾਸਤੇ ਇਹ ਟੂਟੀਆਂ ਇੱਥੇ ਸਪੈਸ਼ਲ ਲਾਈਆਂ ਹੋਈਆਂ ਨੇ ਕਿ ਤੁਸੀਂ ਇੱਥੇ ਪਹਿਲਾਂ ਆ ਕੇ ਸੁੱਚੇ ਹੋਵੋ, ਬਸਤਰ ਆਪਣੇ ਪਾਸੇ ਬਾਹਰ ਰੱਖੋ ਜਾਂ ਕਿਸੇ ਸੰਗਤ ਨੂੰ ਫੜਾ ਦਿਓ, ਤੇ ਇੱਥੇ ਸੁੱਚੇ ਹੋ ਕੇ ਇਸ ਤਰ੍ਹਾਂ ਜਿਹੜਾ ਇੱਕ ਸਾਬਣ ਵਗੈਰਾ ਨਾਲ ਨਹਾ ਕੇ ਤੁਸੀਂ ਸੁੱਚੇ ਹੋ ਕੇ ਇਹ ਤੋਂ ਬਾਅਦ ਤੁਸੀਂ ਦਰਬਾਰ ਸਾਹਿਬ ਦੇ ਜਿਹੜਾ ਆਪਣਾ ਹੈਗਾ ਸਰੋਵਰ, ਮੇਨ ਸਰੋਵਰ ਹੈ ਅੰਮ੍ਰਿਤ ਸਰੋਵਰ, ਉਹਦੇ ਵਿੱਚ ਇਸ਼ਨਾਨ ਕਰਨਾ। ਇਹ ਬੇਨਤੀ ਅਸੀਂ ਤਾਂ ਕਰਦੇ ਹਾਂ ਕਿ ਬਹੁਤ ਸਾਰੀ ਸੰਗਤ ਨੂੰ, ਬਹੁਤ ਸਾਰੇ ਸੱਜਣਾਂ ਨੂੰ ਇਹਨਾਂ ਟੂਟੀਆਂ ਦਾ ਪਤਾ ਹੀ ਨਹੀਂ। ਸਾਡੇ ਨਾਲ ਇੱਕ ਸੱਜਣ ਗਿਆ, ਉਹਨੂੰ ਇਹਨਾਂ ਦਾ ਪਤਾ ਹੀ ਨਹੀਂ ਸੀ। ਫਿਰ ਅਸੀਂ ਉਹਨੂੰ ਉੱਥੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਇੱਧਰ ਪਹਿਲਾਂ ਇਸ਼ਨਾਨ ਕਰਕੇ ਆਪਾਂ ਬਾਅਦ ਚ ਇੱਥੇ ਅੰਮ੍ਰਿਤ ਸਰੋਵਰ 'ਚ ਜਿਹੜਾ।